ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਨੇ ਵੀਰ ਨੇ ਆਪਾਂ ਤੋਂ ਫ੍ਰੀ ਦੇ ਵਿੱਚ ਐਡ ਕਰਾਉਣੀ ਹੈ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਉੱਤੇ ਸੰਪਰਕ ਕਰ ਸਕਦੇ ਹੋ ਜੀ। ਅੱਜ ਤੁਹਾਡੇ ਵਾਸਤੇ ਇੱਕ ਟਰਾਲੀ ਤੇ ਇੱਕ ਟਰੈਕਟਰ ਲੈ ਕੇ ਆਏ। ਪਹਿਲਾਂ ਗੱਲ ਕਰਦੇ ਹਾਂ ਟਰਾਲੀ ਦੀ। ਗਿਆਰਾਂ ਛੇ ਜੈਕ ਵਾਲੀ ਟਰਾਲੀ ਆ, ਪੂਰੀ ਵਧੀਆ ਬਠਿੰਡਾ ਏਰੀਆ, ਕਿਤੋਂ ਗਲੀ ਨਹੀਂ, ਕਿਤੋਂ ਟੁੱਟ ਭੱਜ ਨਹੀਂ ਹੋਈ ਟਰਾਲੀ ਦੀ, ਨਾ ਹੀ ਕਿਤੋਂ ਵੈਲਡ ਆ। ਤੇ ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ ਅਠਾਨਵੇਂ ਸੱਤ ਸੌ ਇਕਾਹਠ ਸੋਲਾਂ ਅੱਠ ਉਣੰਜਾ ਬਾਈ ਦਾ ਨੰਬਰ ਆ। ਜੇ ਕਿਸੇ ਵੀਰ ਨੇ ਟਰਾਲੀ ਖਰੀਦਣੀ ਆ, ਗਿਆਰਾਂ ਤੇ ਸਿੰਪਲ ਬੈੱਡ ਆ ਬਾਈ ਤੇ ਪੱਲੀਆਂ ਲੱਗੀਆਂ ਹੋਈਆਂ, ਘਰੇ ਜ਼ਿਮੀਂਦਾਰ ਕੋਲ ਟਰਾਲੀ ਆ। ਟਰਾਲੀ ਦਾ ਰੇਟ ਬਾਈ ਨੇ ਬਿਲਕੁਲ ਹੀ ਜਾਇਜ਼ ਮੰਗਿਆ, ਸਤਾਸੀ ਹਜ਼ਾਰ ਰੁਪਈਆ ਸਿਰਫ ਰੇਟ ਮੰਗਿਆ। ਇਹਦੇ ਵਿੱਚੋਂ ਮੌਕੇ 'ਤੇ ਤੁਹਾਡਾ ਮਾਨਤਾਨ ਹੋ ਜੂ। ਬਾਕੀ ਟਰਾਲੀ ਦੇ ਡਾਲੇ ਦੀ ਫੋਟੋ ਦੇਖ ਸਕਦੇ ਹੋ, ਪੂਰਾ ਵਧੀਆ ਪਿਆ। ਤੇ ਅਗਲੀ ਫੋਟੋ ਫਰਸ਼ ਦੀ ਵੀ ਹੈ, ਪੂਰੀ ਵਧੀਆ ਸਾਫ ਸੁਥਰੀ ਵਧੀਆ ਟਰਾਲੀ ਆ। ਟਾਇਰ ਯਾਨੀ ਕਿ ਵਧੀਆ ਚਾਲੂ ਹਾਲਤ ਦੇ ਵਿੱਚ ਨੇ, ਕੋਈ ਪੱਚ ਨਹੀਂ ਹੈਗਾ ਤੇ ਵਧੀਆ ਬੇਦਾਗ ਟਾਇਰ ਨੇ, ਜੈਕ ਲੱਗਿਆ ਹੋਇਆ, ਕਿਤੋਂ ਵੀ ਬੇਫਾਲਤੂ ਵੈਲਡ ਨਹੀਂ ਹੈਗਾ। ਜੇ ਕਿਸੇ ਵੀਰ ਨੇ ਖਰੀਦਣੀ ਹੈ, ਜਲਦੀ ਤੋਂ ਜਲਦੀ ਬਾਈ ਨਾਲ ਕਰੋ ਸੰਪਰਕ ਜੀ। ਅਗਲਾ ਆ ਗਿਆ ਜੀ ਪ੍ਰੀਤ ਸੱਠ ਉਣੰਜਾ, ਦੋ ਹਜ਼ਾਰ ਇੱਕੀ ਮਾਡਲ, ਥ੍ਰੀ ਸਪੀਡ ਦੇ ਵਿੱਚ ਆ ਜਾਂਦਾ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਆ ਤੇ ਰਿਵਰਸ ਪੀਟੀਓ ਆ। ਹਰਿਆਣਾ ਨੰਬਰ ਆ ਤੇ ਹਰਿਆਣੇ ਵਿੱਚ ਹੀ ਖੜਾ। ਨੰਬਰ ਬਾਈਆਂ ਦਾ ਸਕਰੀਨ ਉੱਪਰ ਚੱਲ ਰਿਹਾ, ਐਨ ਓ ਸੀ ਬਾਈ ਜੀ ਤੁਹਾਨੂੰ ਮਿਲ ਜੂਗੀ। ਰੇਟ ਬਾਈ ਨੇ ਮੰਗਿਆ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਮਗਰਲੇ ਟਾਇਰ ਰੇਡੀਅਲ ਬੀਕੇਟੀ ਦੇ ਪਏ ਨੇ ਜੀ, ਨੱਬੇ ਤੋਂ ਪਚਾਨਵੇਂ ਪੈਸੇ ਵਧੀਆ ਟਾਇਰ ਪਏ ਨੇ। ਅਗਲੇ ਟਾਇਰ ਵੀ ਪੂਰੇ ਵਧੀਆ ਪਏ ਨੇ, ਚੱਲਿਆ ਵੀ ਬਹੁਤ ਘੱਟ ਆ ਜੀ। ਟਰੈਕਟਰ ਵਾਹੀ ਤੇ ਚੱਲਿਆ ਹੋਇਆ, ਕੋਈ ਕਿਰਾਏ ਤੇ ਨਹੀਂ ਚੱਲਿਆ ਹੋਇਆ। ਜੇ ਕਿਸੇ ਵੀਰ ਨੇ ਪ੍ਰੀਤ ਟਰੈਕਟਰ ਖਰੀਦਣਾ ਜਾਂ ਹੋਰ ਕੋਈ ਟਰੈਕਟਰ ਖਰੀਦਣ ਦਾ ਚਾਹਵਾਨ ਤਾਂ ਤੁਹਾਨੂੰ ਥੋੜ੍ਹੇ ਪੈਸਿਆਂ ਦੇ ਵਿੱਚ ਬਾਈ ਜੀ ਇਹ ਟਰੈਕਟਰ ਮਿਲ ਜੂਗਾ। ਇੱਕੀ ਮਾਡਲ ਆ, ਥ੍ਰੀ ਸਪੀਡ ਆ। ਰੇਟ ਦਾ ਤੁਹਾਡਾ ਪੂਰਾ ਮਾਨਤਾਨ ਹੋ ਜੂ। ਕਿਤੋਂ ਟਰੈਕਟਰ ਰੰਗ ਨਹੀਂ ਹੋਇਆ, ਕਿਤੋਂ ਟੁੱਟ ਭੱਜ ਨਹੀਂ ਹੈਗੀ, ਸਾਰਾ ਟਰੈਕਟਰ ਰੀਜਨਲ ਆ, ਪੇਪਰ ਕਾਗਜ਼ਾਂ ਦੀ ਬਾਈ ਵੱਲੋਂ ਫੁੱਲ ਗਰੰਟੀ ਆ। ਬਾਕੀ ਸੈਂਟਰ ਗੇਅਰ ਦੇ ਵਿੱਚ ਆ। ਜੇ ਕਿਸੇ ਵੀਰ ਨੇ ਖਰੀਦਣਾ ਤਾਂ ਜਲਦੀ ਤੋਂ ਜਲਦੀ ਬਾਈ ਨਾਲ ਕਰੋ ਸੰਪਰਕ ਜੀ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਜੇ ਕਿਸੇ ਵੀਰ ਨੇ ਆਪਾਂ ਤੋਂ ਵੀਡੀਓ ਬਣਾਉਣੀ ਹੈ ਜੀ, ਆਪਾਂ ਘਰ ਆ ਕੇ ਤੁਹਾਡੀ ਵੀਡੀਓ ਵੀ ਬਣਾ ਜਾਂਦੇ ਜੀ। ਹੁਣ ਆਪਾਂ ਤਕਰੀਬਨ ਆਲ ਓਵਰ ਸਾਰੇ ਘਰੇ ਜਾ ਕੇ ਹੀ ਵੀਡੀਓ ਬਣਾਉਣੇ ਆ, ਬਸ ਦੋ ਚਾਰ ਜਿਹੜੀਆਂ ਆਪਾਂ ਨੂੰ WhatsApp 'ਤੇ ਆਉਂਦੀਆਂ, ਬਾਕੀ ਸਾਰੀਆਂ ਘਰੇ ਬਣਾਇਆ ਕਰਾਂਗੇ ਜੀ।